ਸੋ ਇਹ ਜਿਹੜੀ ਸਾਡੀ ਪਹਿਲੀ ਸੁਸਾਇਟੀ ਸੀ ਇਨੋਵੇਟਿਵ ਫਾਰਮਰ ਐਸੋਸੀਏਸ਼ਨ Hoshiarpur ਦੇ ਵਿੱਚ, ਅੱਜ ਜਿਹੜਾ ਆ ਇਹਦਾ 12ਵਾਂ ਜਿਹੜਾ ਸਾਲਾਨਾ ਦਿਵਸ ਮਨਾਇਆ ਜਾ ਰਿਹਾ।
ਹੁਣ ਅਗਲਾ ਕੰਮ ਇਹਨੂੰ ਹੋਰ ਵਧਾਉਣ ਦੇ ਉੱਪਰ ਆ ਰਿਹਾ ਕਲਸਟਰ ਬਾਰੇ, ਤੇ ਉਹਦੇ ਵਿੱਚ ਸਿਖਲਾਈਆਂ ਲੈ ਕੇ ਹਰੇਕ ਬਲਾਕ ਵਿੱਚ ਦੋ ਦੋ ਕ੍ਰਿਸ਼ੀ ਸਖੀ ਜਾਂ CRP ਕਹਿੰਦੇ ਆ, ਜਿਹੜੇ ਕਮਿਊਨਿਟੀ ਰਿਸੋਰਸ ਪਰਸਨ ਆ, ਉਹਨਾਂ ਨੂੰ ਤਿਆਰ ਕੀਤਾ ਜਾ ਰਿਹਾ। ਉਸ ਤੋਂ ਬਾਅਦ ਹੋਰ ਅਗਾਂਹ ਵਧੂ ਕਿਸਾਨ ਹਰੇਕ ਬਲਾਕ ਦੇ ਵਿੱਚ ਤਿਆਰ ਕੀਤੇ ਜਾ ਰਹੇ ਆ।
ਇਹ ਜਨਰਲ ਸੈਕਟਰੀ ਸਾਡੇ ਜਗਜੀਤ ਸਿੰਘ ਜੀ, ਉਹਨਾਂ ਦੇ ਪਿੰਡ ਜਾਜਾਂ ਵਿਖੇ ਜੋ ਟਾਂਡਾ ਰੋਡ ਤੇ ਹੈ, ਉਸ ਫਾਰਮ ਦੇ ਉੱਤੇ ਇਹ ਸਾਲਾਨਾ ਸਮਾਗਮ ਮਨਾਇਆ ਗਿਆ, ਜਿਹਦੇ ਵਿੱਚ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਨੇ, KVK ਦੇ ਵਿਗਿਆਨੀ ਸਾਹਿਬਾਨ ਨੇ ਜਿਹੜਾ ਸ਼ਿਰਕਤ ਕੀਤੀ ਹੈ, ਆਪਣੇ ਵਿਚਾਰ ਪੇਸ਼ ਕੀਤੇ ਆ, ਕਿਸਾਨਾਂ ਨੂੰ ਸੇਧ ਦਿੱਤੀ ਹੈ ਕਿ ਹੋਰ ਕਿਸ ਤਰ੍ਹਾਂ ਜਿਹੜਾ ਇਹ ਸਿਸਟਮ ਅੱਗੇ ਇੰਪਰੂਵ ਕੀਤਾ ਜਾ ਸਕਦਾ, ਵੱਖ-ਵੱਖ ਸਰਕਾਰੀ ਸਕੀਮਾਂ ਬਾਰੇ ਦੱਸਿਆ ਗਿਆ।
ਤੁਹਾਡੇ ਜਿੰਨੇ ਵੀ ਸੱਜਣ ਮਿੱਤਰ, ਤੁਹਾਡੇ ਫੈਮਿਲੀ ਮੈਂਬਰ, ਤੁਹਾਡੇ ਰਿਸ਼ਤੇਦਾਰ ਜੇ ਟਾਂਡਾ, ਦਸੂਹਾ, ਮੁਕੇਰੀਆਂ, ਤਲਵਾੜਾ, ਹਾਜੀਪੁਰ ਦੇ ਨਾਲ ਸੰਬੰਧਿਤ ਨੇ, ਇਹਨਾਂ ਸਕੀਮਾਂ ਦਾ ਲਾਭ ਲੈਣਾ ਚਾਹੁੰਦੇ ਨੇ, ਤਾਂ ਉਹ ਸਿੱਧੇ ਤੌਰ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਨੇ।
ਜੋ ਵੀ ਆਪਾਂ ਕੈਂਪੇਨ ਚਲਾਉਣੀ ਹੈ ਜੀ ਫਾਰਮਰਸ ਦੇ ਲਈ, ਉਹ ਤੁਸੀਂ Apni Kheti ਨੂੰ ਦੱਸੋ, ਆਪਾਂ ਉਹਨੂੰ ਹੋਰ ਵਧੀਆ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰਾਂਗੇ ਜੀ ਅੱਗੇ ਤੋਂ ਅੱਗੇ, ਹਨਾ। ਕੁਝ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਹੈ, ਸਾਨੂੰ ਦੱਸੋ।
ਇੱਕੋ ਹੀ ਚੀਜ਼ ਪੈਰੀਸ਼ੇਬਲ, ਕੋਈ ਵੀ ਚੀਜ਼ ਹਾਈ ਅਮਾਊਂਟ ਦੇ ਵਿੱਚ ਕਰਦੇ ਹੋ ਤੇ ਉਹਦੀ ਮਾਰਕੀਟਿੰਗ ਨਹੀਂ ਹੁੰਦੀ ਤੇ ਫਿਰ ਪ੍ਰੋਬਲਮ ਆਉਂਦੀ ਹੈ। ਸੋ ਥੋੜ੍ਹਾ ਥੋੜ੍ਹਾ ਏਰੀਆ ਅਸੀਂ ਸ਼ਿਫਟ ਕਰਕੇ, ਮੰਨ ਲਓ 10 ਜ਼ਿਮੀਂਦਾਰ 10 ਕਿੱਲੇ ਪਿੰਡ ਦੇ ਵਿੱਚ ਸਬਜ਼ੀ ਬੀਜਣ ਲੱਗ ਗਏ ਤੇ ਉਹ 10 ਕਿੱਲਿਆਂ ਦੀ ਸਬਜ਼ੀ ਪਿੰਡ ਦੇ ਵਿੱਚ ਆਰਾਮ ਨਾਲ ਵਿਕ ਸਕਦੀ ਹੈ।
ਮੈਂ ਚਾਹੁੰਦਾ ਕਿ ਹਰ ਇੱਕ ਪਿੰਡ ਦੇ ਵਿੱਚ ਇੱਦਾਂ ਦੀਆਂ ਮੰਡੀਆਂ ਲੱਗਣ।
ਅੱਜ ਇਹ 12ਵਾਂ ਸਾਲਾਨਾ ਸਾਡਾ ਸਮਾਗਮ ਇੱਥੇ ਖਤਮ ਹੋਇਆ ਜੀ। ਹੁਣ ਅਗਲੇ ਸਾਲ ਫੇਰ ਨਵੰਬਰ ਮਹੀਨੇ IFA ਦਾ ਜਿਹੜਾ ਸਾਲਾਨਾ ਸਮਾਗਮ ਹੋਏਗਾ।
ਇਹ ਲੱਗੇ ਹੋਏ ਆ ਵਿਚਾਰੇ Apni Kheti ਵਾਲੇ ਬੰਦੇ। ਇਹਨਾਂ ਦੀਆਂ ਵੀ ਕਈ ਵਾਰੀ ਪੜ੍ਹੀ ਦੀਆਂ ਪੋਸਟਾਂ ਮੈਂ ਪੜ੍ਹਦਾ ਹੁੰਦਾ, ਸੋਸ਼ਲ ਮੀਡੀਆ ਤੁਹਾਡੇ ਤੇ ਵੀ ਆ ਜਾਂਦੀਆਂ, ਵਿੱਚ ਇਹਨਾਂ ਦੇ ਆਈਆਂ ਹੁੰਦੀਆਂ ਇਹਨਾਂ ਦੀਆਂ। ਸੋ ਵਧੀਆ, ਚਲੋ ਇਹ ਚੰਗੇ ਪੋਜ਼ੀਟਿਵ ਸੋਚ ਰਹਿ ਕੇ ਇੱਕ ਚੰਗੇ ਪਾਸੇ ਨੂੰ ਕੰਮ ਕਰਨ ਲੱਗੇ ਆ।